ਮਰੇ ਤੇ ਮੁੱਕਰੇ ਦਾ ਕੀ ਹੱਲ ਕਰੀਏ ਦੋਸਤੋ? ਜਦੋਂ ਅਸੀਂ ਇੱਕ ਬੱਚੇ ਤੇ ਕੰਮ ਕਰਦੇ ਆ, ਉਹਨੂੰ ਉਹਦਾ ਡਿਲੀਵਰੀ ਬੁਆਏ ਦੇ ਵਿੱਚ Visa ਕਢਾਉਂਦੇ ਆ, ਜਦੋਂ ਕਿ ਤੁਹਾਨੂੰ ਪਤਾ ਕਿ Croatia ਦੇ ਵਿੱਚ ਡਿਲੀਵਰੀ ਬੁਆਏ ਤੇ ਕੈਬ ਡਰਾਈਵਰ ਦਾ ਕੰਮ ਕਰਾਉਣਾ ਕਿੰਨਾ ਔਖਾ ਵਾ। ਅਸੀਂ ਦੋ ਅਪ੍ਰੈਲ ਨੂੰ ਜਮ੍ਹਾਂ ਕਰਾਏ, ਅੱਠ ਤੋਂ ਨੌ ਕੈਂਡੀਡੇਟ ਸੀਗਾ, ਜਿਹੜਾ ਇਹ ਨੌਵਾਂ ਕੈਂਡੀਡੇਟ ਸੀਗਾ, ਅਪਲਾਈ ਕਰਕੇ Visa ਲੈ ਕੇ ਉਸ ਤੋਂ ਬਾਅਦ ਮੁੱਕਰ ਗਿਆ, ਕਹਿੰਦਾ ਜੀ ਮੈਂ ਤਾਂ ਜਾਣਾ ਨਹੀਂ, ਮੇਰਾ ਮਨ ਨਹੀਂ। ਹੁਣ ਮਨ ਨੂੰ ਅਸੀਂ ਥੋੜ੍ਹੀ ਸਮਝਾਉਣਾ, ਮਨ ਤੁਹਾਡਾ ਤੁਸੀਂ ਸਮਝਾਉਣਾ। ਜੇ ਕੋਈ ਪ੍ਰੋਬਲਮ ਆ, ਅਸੀਂ ਬਾਰ-ਬਾਰ ਵੀਡੀਓ ਵੀ ਬਣਾਉਂਦੇ ਰਹੇ, ਇੰਟੀਮੇਸ਼ਨ ਉਹਨੂੰ ਪਹੁੰਚਦਾ ਰਿਹਾ, ਅਸੀਂ WhatsApp ਤੇ ਲਿੰਕ ਰਹੇ, ਉੱਤੋਂ ਦੀ ਉਹਨੇ ਫੋਨ ਬੰਦ ਕਰ ਲਿਆ। ਅਸੀਂ WhatsApp ਤੇ ਕੰਟੈਕਟ ਕਰਦੇ ਸੀ, ਮਸਾਂ ਜੇ ਉਹ ਚਾਰ ਪੰਜ ਦਿਨ ਬਾਅਦ ਰਿਪਲਾਈ ਕਰਦਾ ਸੀ, ਕਹਿੰਦਾ ਸੀ ਮੈਂ ਆਫਿਸ ਆਊਂਗਾ। ਜਦੋਂ ਦਾ Visa ਲੱਗਿਆ, ਆਫਿਸ ਦੀ ਦੇਹੜੀ ਤੱਕ ਨਹੀਂ ਚੜ੍ਹਿਆ। ਕਿੱਦਾਂ ਬੰਦੇ ਨੂੰ ਅਸੀਂ ਚੈੱਕ ਕਰ ਲਈਏ, ਸਾਡੇ ਕੋਲੇ ਕਿਹੜਾ ਤਰਾਜੂ ਆ? ਹੁਣ ਦੋ ਕੈਂਡੀਡੇਟ ਨੇ, ਇੱਕ ਇਹ ਕੈਂਡੀਡੇਟ ਜਿਹੜਾ ਜਗਜੀਤ ਸਿੰਘ ਆ, ਲੁਧਿਆਣੇ ਤੋਂ ਆ, ਤੇ ਇਹਨੇ Visa ਲੈ ਕੇ ਮੁੜ ਕੇ ਗਿਆ ਨਹੀਂ। ਇੱਕ ਉਹ ਕੈਂਡੀਡੇਟ ਆ ਕਿ ਜਿਹਨੇ Visa ਕਰਵਾਇਆ ਤੇ ਪਾਸਪੋਰਟ ਦੇਖਿਆ ਤੱਕ ਨਹੀਂ, ਪੇਮੈਂਟ ਕਲੀਅਰ ਕਰ ਗਿਆ। ਦੋਨੇ ਪੱਖ ਆਪਾਂ ਨੂੰ ਦੇਖਣੇ ਪੈਣਗੇ ਸਾਨੂੰ, ਅਸੀਂ ਕਿਹਨੂੰ ਜੱਜ ਕਰੀਏ ਕਿ ਕਿਹੜਾ ਸਹੀ ਹੈ, ਕਿਹੜਾ ਗਲਤ ਆ। ਪਰ ਕੰਪਨੀਆਂ ਦੀ ਨਿਗਾਹ ਦੇ ਵਿੱਚ ਅਸੀਂ ਗਲਤ ਹੋ ਜਾਂਦੇ ਹਾਂ। ਉਹ ਕਹਿੰਦੇ ਤੁਸੀਂ ਕਾਉਂਸਲਿੰਗ ਪ੍ਰੋਪਰ ਨਹੀਂ ਕਰਦੇ, ਤੁਸੀਂ ਬੰਦੇ ਨੂੰ ਚੈੱਕ ਨਹੀਂ ਕਰਦੇ। ਕਿਹੜਾ ਚੈੱਕ ਕਰ ਸਕੀਏ, ਕਿਹੜਾ ਮਿਆਰ ਆ ਜਿਹਦੇ ਵਿੱਚ ਆਪਾਂ ਚੈੱਕ ਕਰ ਸਕਦੇ ਬੰਦੇ ਨੂੰ? ਅਸੀਂ ਬਹੁਤ ਟਾਈਮ ਨਾਲ ਕੰਮ ਕਰਾਇਆ, ਜਦ ਕਿ ਲੋਕੀ ਤੁਹਾਨੂੰ ਪਤਾ Croatia ਵਿੱਚ ਛੇ ਛੇ ਅੱਠ ਅੱਠ ਮਹੀਨੇ ਲੈ ਰਹੇ ਸੀ। ਚਾਰ ਮਹੀਨਿਆਂ ਦੇ ਵਿੱਚ ਉਹਦਾ ਕੰਮ ਕਰਾ ਕੇ ਉਹਨੂੰ ਦੋ ਅਪ੍ਰੈਲ ਦੀ ਉਹਦੀ ਸਬਮਿਸ਼ਨ ਕਰਾ ਕੇ, ਜਦੋਂ ਸਬਮਿਸ਼ਨ ਕਰਾਈ ਨਾ, ਉਸ ਤੋਂ ਬਾਅਦ ਉਹਦਾ ਦੋ ਦਿਨ ਬਾਅਦ ਮੈਨੂੰ ਮੈਸੇਜ ਆਇਆ, ਆਫਿਸ ਦੇ ਵਿੱਚ ਵਿਜ਼ਿਟ ਕੀਤਾ, ਮੈਂ ਉਦੋਂ ਦਿੱਲੀ ਸੀਗਾ, ਉਦੋਂ ਆਇਆ, ਕਹਿੰਦਾ ਜੀ ਮੇਰਾ ਲਾਇਸੈਂਸ ਜਿਹੜਾ ਨਾ ਕਾਰ ਵਾਲਾ ਹੈ। ਉਹਨੂੰ ਮੂਰਖ ਨੂੰ ਇਹ ਨਹੀਂ ਪਤਾ ਸੀ ਕਿ ਜਿਹੜਾ ਕਾਰ ਵਾਲਾ ਹੁੰਦਾ ਉਹਦੇ ਵਿੱਚ ਹੀ ਬਾਈਕ ਵਾਲਾ ਹੁੰਦਾ। ਜੇ ਬਾਈਕ ਵਾਲਾ ਉਹ ਕਾਰ ਨਹੀਂ ਚਲਾ ਸਕਦਾ, ਪਰ ਜੇ ਕਾਰ ਚਲਾਉਣ ਵਾਲਾ ਤਾਂ ਐਲ ਐਮ ਵੀ ਹੈਗਾ, ਉਹਦੇ ਵਿੱਚ ਬਾਈਕ ਵਾਲਾ ਹੁੰਦਾ। ਪਰ ਉਹ ਮੂਰਖ ਨਹੀਂ ਸੀਗਾ, ਉਹ ਓਵਰ ਸਮਾਰਟ ਸੀਗਾ। ਉਹ ਸਾਨੂੰ ਬੇਵਕੂਫ ਬਣਾਉਣ ਲੱਗਿਆ ਸੀ। ਉਹ ਕਹਿੰਦਾ ਮੈਂ ਜਾਣਾ ਨਹੀਂ ਚਾਹੁੰਦਾ, ਉਹ ਬਹਾਨਾ ਲੱਭ ਰਿਹਾ ਸੀ। ਉਸ ਤੋਂ ਬਾਅਦ ਦਸ ਦਿਨ ਬਾਅਦ ਉਹਦਾ ਮੈਸੇਜ ਆਉਂਦਾ ਜੀ ਮੈਂ ਜਾਣਾ ਨਹੀਂ। ਵੀ ਕਿਉਂ ਨਹੀਂ ਜਾਣਾ? ਜਦੋਂ ਤੁਹਾਨੂੰ ਕੋਈ ਕੰਮ ਕਰਾ ਕੇ ਦਿੱਤਾ, ਤੁਸੀਂ ਖੁਦ ਸਬਮਿਸ਼ਨ ਕਰਾ ਰਹੇ ਹੋ, ਖੁਦ ਬਾਇਓਮੈਟ੍ਰਿਕ ਕਰਾ ਰਹੇ ਹੋ, ਜਦੋਂ Visa ਆਉਂਦਾ ਬੰਦੇ ਨੂੰ ਖੁਸ਼ ਹੋਣਾ ਚਾਹੀਦਾ। ਉਲਟਾ ਉਹ ਬਹਾਨੇ ਮਾਰਨ ਲੱਗ ਗਿਆ ਜੀ ਸਾਡਾ ਐਕਸੀਡੈਂਟ ਹੋ ਗਿਆ। ਮੈਂ ਕਿਹਾ ਜੀ ਐਕਸੀਡੈਂਟ ਹੋ ਗਿਆ, ਅਸੀਂ ਆ ਜਾਂਦੇ ਹਾਂ ਤੁਹਾਡਾ ਪਤਾ ਲੈਣ। ਨਹੀਂ ਜੀ ਅਸੀਂ ਘਰੇ ਨਹੀਂ ਹੈਗੇ। ਮੈਂ ਕਦੇ ਤਾਂ ਘਰੇ ਆਉਂਗੇ। ਨਹੀਂ ਜੀ ਅਸੀਂ ਤੁਹਾਨੂੰ ਫੋਨ ਕਰ ਦਾਂਗੇ। ਉਸ ਤੋਂ ਬਾਅਦ ਅਸੀਂ ਘਰੇ ਗਏ, ਘਰੇ ਨਹੀਂ ਮਿਲੇ। ਫਿਰ ਅਸੀਂ ਉੱਥੋਂ ਦਾ ਮੋਹਤਬਾਰ ਬੰਦਾ ਕੌਂਸਲਰ ਸਾਹਿਬ ਆ, ਉਹਨਾਂ ਨੂੰ ਪਾਇਆ। ਉਸ ਤੋਂ ਬਾਅਦ ਉਹਨਾਂ ਰਿਸ਼ਤੇਦਾਰ ਵੀ ਪਾਏ, ਪਰ ਕਿਸੇ ਦਾ ਕੋਈ ਇੱਕ ਵੀ ਰਿਪਲਾਈ ਨਹੀਂ ਆਇਆ। ਜਦੋਂ ਕੋਈ ਏਜੰਟ ਗਲਤ ਹੁੰਦਾ ਆਪਾਂ ਸਾਰੇ ਉਹਨੂੰ ਘੇਰ ਲੈਂਦੇ ਹਾਂ, ਪਰ ਜਦੋਂ ਕੋਈ ਕਲਾਇੰਟ ਗਲਤ ਹੁੰਦਾ ਦੂਜਿਆਂ ਦਾ ਗਰੁੱਪ ਖਰਾਬ ਕਰਦਾ। ਮੈਨੂੰ ਪਾਸਪੋਰਟ ਚੱਕਣਾ ਪੈਂਦਾ ਪੇਮੈਂਟ ਦੇ ਕੇ, ਸਾਰਾ ਕੁਝ ਕਲੀਅਰ ਕਰਕੇ। ਕਿਉਂ?
ਕਿਉਂਕਿ ਬਾਕੀਆਂ ਦਾ ਫਿਊਚਰ ਉਹਦੇ ਨਾਲ ਜੁੜਿਆ ਤੇ ਮੈਂ ਆਪਣੇ ਸੋਰਸ ਖਰਾਬ ਨਹੀਂ ਕਰ ਸਕਦਾ। ਸ਼ਾਇਦ ਤੁਸੀਂ ਤਾਂ ਆਪਣਾ ਪਾਸਪੋਰਟ ਤੁਹਾਡੇ ਲਈ ਤਾਂ ਪੰਦਰਾਂ ਸੌ ਦਾ, ਪਰ ਸਾਡੇ ਲਈ ਉਹ ਬਹੁਤ ਮਹਿੰਗਾ ਹੋ ਜਾਂਦਾ। ਹਰ ਇੱਕ ਚੀਜ਼ ਮਿਹਨਤ, ਪੈਸਾ ਵੀ ਇੱਕ ਸਾਈਡ ਤੇ ਆ, ਐਫਰਟਸ ਕਿੰਨੇ ਲੱਗੇ ਆ, ਪਤਾ ਨਹੀਂ ਕਿੰਨੇ ਮੁਸ਼ਕਲਾਂ ਨਾਲ ਇਸ ਟਾਈਮ ਪਰਮਿਟ ਨਿਕਲ ਰਿਹਾ। ਜਦੋਂ ਉੱਥੇ ਰਸ਼ ਇੰਨਾ ਪੈ ਜਾਂਦਾ, ਉਹਦੇ ਵਿੱਚ ਅਸੀਂ ਇੰਨੇ ਮੁਸ਼ਕਲ ਨਾਲ ਉਹ ਪਰਮਿਟ ਕਢਾਏ, ਉਹ ਅੰਬੈਸੀਆਂ ਤੱਕ ਅਸੀਂ ਨਾਲ ਗਏ, ਦਿੱਲੀਆਂ ਦਿੱਲੀ ਸਬਮਿਸ਼ਨ ਕਰਾਈ। ਉਸ ਤੋਂ ਬਾਅਦ ਤੁਸੀਂ ਸਾਨੂੰ ਜਦੋਂ ਆ ਕੇ ਕਹਿ ਦਿੰਦੇ ਸਾਡਾ ਮਨ ਨਹੀਂ, ਤੇ ਸਾਡੇ ਤੇ ਕੀ ਬੀਤਦੀ ਆ ਕਦੇ ਸੋਚਿਆ? ਸਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਆ ਕਦੇ ਸੋਚਿਆ? ਹਰ ਇੱਕ ਬੰਦੇ ਨੂੰ ਆਪਣਾ ਪਾਲਾ ਖਾ ਜਾਂਦਾ। ਤੁਸੀਂ ਸੋਚਿਆ ਇੱਕ ਵਾਰੀ ਆਫਿਸ, ਜੇ ਤੁਸੀਂ ਸੱਚੇ ਵੀ ਹੋ, ਕੁਝ ਵੀ ਗਲਤ ਆ, ਕੋਈ ਪ੍ਰੋਬਲਮ ਆ, ਤੁਸੀਂ ਆਫਿਸ ਆ ਕੇ ਬੈਠ ਕੇ ਗੱਲ ਕਰੋ। ਤੁਹਾਨੂੰ ਕੋਈ ਜੋਬ ਰਿਲੇਟਡ ਕੋਈ ਪ੍ਰੋਬਲਮ ਆ, ਤੁਹਾਨੂੰ ਕੰਮ ਰਿਲੇਟਡ ਕੋਈ ਹੈਗਾ ਜੀ ਸਾਨੂੰ ਆਹ ਚੀਜ਼ ਮਿਲਣੀ ਚਾਹੀਦੀ ਆਹ ਨਹੀਂ, ਮੇਰੇ ਨਾਲ ਬੈਠ ਕੇ ਗੱਲ ਕਰੋ। ਬਕਾਇਦਾ ਜਿੰਨੀ ਵਾਰੀ ਆਏ ਮੇਰੇ ਕੋਲ ਕੈਮਰਾ ਰਿਕਾਰਡਿੰਗ, ਮੇਰੇ ਕੋਲ ਵੋਇਸ ਰਿਕਾਰਡਿੰਗ, ਜਿੰਨੀ ਵਾਰੀ ਗੱਲ ਕੀਤੀ ਆ, ਕਿੰਨੀ ਵਾਰੀ ਉਹਨੂੰ ਲਾਸਟ ਮੈਸੇਜ ਪਾਇਆ ਕਿ ਤੇਰੇ ਵੀਜ਼ੇ ਨੂੰ ਛੇ ਦਿਨ ਰਹਿ ਗਏ ਆ, ਆ ਜਾ, ਹਜੇ ਵੀ ਹੱਲ ਹੈ, ਹਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਪਰ ਬੰਦੇ ਦੇ ਜੂੰ ਵੀ ਨਹੀਂ ਸਰਕੀ। ਪਤਾ ਨਹੀਂ ਕੌਣ ਉਹਨਾਂ ਨੂੰ ਖਰਾਬ ਕਰਨ ਵਾਲੇ ਆ। ਸ਼ਾਇਦ ਉਹ ਕੋਈ ਬਦਲਾ ਲੈਣ ਹੀ ਆਇਆ ਸੀ, ਕਿਸੇ ਨੇ ਸਾਨੂੰ ਉਹਨੂੰ ਪਲਾਂਟ ਕਰਕੇ ਭੇਜਿਆ ਸੀ ਕਿ ਸੈਵਨ ਸੀਜ਼ ਵਾਲਿਆਂ ਦਾ ਖਰਾਬ ਕਰ। ਪਰ ਮਹਾਰਾਜ ਦੀ ਕਿਰਪਾ ਨਾਲ ਅਸੀਂ ਮਿਹਨਤ ਕਰਦੇ ਹਾਂ, ਕਮਾਉਂਦੇ ਹਾਂ, ਆਪਣੀ ਜੇਬ 'ਚੋਂ ਪੈਸੇ ਦੇ ਕੇ ਪਾਸਪੋਰਟ ਕਰ, ਅਸੀਂ ਆਪਣਾ ਸੋਰਸ ਨਹੀਂ ਖਰਾਬ ਕੀਤੇ। ਸ਼ਾਇਦ ਕੋਈ ਸੋਰਸ ਖਰਾਬ ਕਰਨਾ ਚਾਹੁੰਦਾ ਸੀ ਸਾਡਾ, ਅਸੀਂ ਸੋਰਸ ਨਹੀਂ ਖਰਾਬ ਕੀਤਾ। ਪਰ ਇੱਕ ਚੀਜ਼ ਤੁਹਾਨੂੰ ਅਕਲ ਹੋਣੀ ਚਾਹੀਦੀ ਆ ਕਿ ਅਸੀਂ ਜੇ ਚੱਲੇ ਆ, ਮੰਨ ਲਓ ਸਾਡੇ ਕੋਲ ਸੋਰਸ ਨਾ, ਸਾਡੇ ਕੋਲ ਅਸੀਂ ਸੋਰਸ ਆਪਣਾ ਖਰਾਬ ਕਰ ਦਿੰਦੇ, ਬਾਕੀ ਬੱਚਿਆਂ ਦਾ ਫਿਊਚਰ ਖਰਾਬ ਹੋ ਜਾਂਦਾ। ਤੁਸੀਂ ਸੋਚਿਆ ਕਿੰਨੇ ਪਾਪਾਂ ਦੇ ਭਾਗੀ ਬਣਨਾ ਸੀ। ਆਪਾਂ ਇੱਕ ਮਿੰਟ 'ਚ ਤਰਾਜੂ ਚੁਣ ਲੈਂਦੇ ਆ ਕਿ ਵੀ ਹਾਂਜੀ ਕੌਣ ਸਹੀ ਕੌਣ ਗਲਤ, ਪਰ ਨੀਅਤ ਜਿਹਦੀ ਮਾੜੀ ਹੋ ਜਾਵੇ ਉਹ ਗਲਤ ਆ, ਚਾਹੇ ਕਿਸੇ ਵੀ ਲਾਈਨ 'ਚ, ਚਾਹੇ ਉਹ ਕਲਾਇੰਟ ਆ, ਚਾਹੇ ਏਜੰਟ ਆ, ਚਾਹੇ ਡਾਕਟਰ ਆ, ਚਾਹੇ ਵਕੀਲ ਆ, ਚਾਹੇ ਕੋਈ ਵੀ ਲਾਈਨ ਆ, ਇੱਥੇ ਪਰਫੈਕਟ ਕੋਈ ਵੀ ਨਹੀਂ। ਨਾ ਸਾਡੇ ਕੋਲ ਤਰਾਜੂ, ਤੁਸੀਂ ਤਾਂ ਸਾਡੇ ਰਿਵਿਊ ਵੀਡੀਓ ਦੇਖਦੇ ਹੋ, ਤੁਸੀਂ ਸਾਨੂੰ ਸੋਸ਼ਲ ਮੀਡੀਆ ਤੇ ਦੇਖਦੇ ਹੋ, ਤੁਸੀਂ ਸਾਡੇ ਵੀਜ਼ੇ ਲੱਗਦੇ ਦੇਖ ਰਹੇ ਹੋ। ਤੇ ਕਿੰਨੇ ਸਾਲਾਂ ਤੋਂ ਮੈਂ, ਮੈਨੂੰ ਲੱਗਦਾ ਦੋ ਹਜ਼ਾਰ ਤੇਰਾਂ ਤੋਂ ਮੈਂ ਫੇਸਬੁੱਕ, YouTube ਤੇ ਮੇਰੀਆਂ ਵੀਡੀਓਜ਼ ਪਈਆਂ ਨੇ। ਇਹ ਚੀਜ਼ਾਂ ਨੂੰ ਸੈੱਟ ਕਰਦੇ ਕਿੰਨਾ ਟਾਈਮ ਲੱਗ ਜਾਂਦਾ, ਇੱਕ ਮਿੰਟ ਲੱਗਦਾ ਕਿਸੇ ਦੇ ਉਂਗਲ ਚੱਕਣ ਨੂੰ, ਪਰ ਬਣਾਉਣ ਲਈ ਤੁਹਾਡੀ ਸਾਰੀ ਉਮਰ ਲੱਗ ਜਾਂਦੀ ਹੈ। ਇਹ ਮੇਰੀ ਬਣਾਈ ਬਣੀ ਬਣਾਈ ਤੁਸੀਂ ਖਰਾਬ ਕਰਨ ਨੂੰ ਫਿਰਦੇ ਹੋ। ਜਿਹੜੇ ਅੱਜ ਕੱਲ੍ਹ ਦੇ ਬੱਚੇ ਆ, ਨਵੇਂ ਕੰਮ ਖੋਲ੍ਹੇ ਆ, ਉਹਨਾਂ ਨੂੰ ਲੱਗਦਾ ਬਹੁਤ ਈਜ਼ੀ ਆ। ਕੋਈ ਵੀ ਲਾਈਨ ਈਜ਼ੀ ਨਹੀਂ, ਨਾਲੇ ਹੰਡਰਡ ਪਰਸੈਂਟ ਨਹੀਂ ਹੁੰਦੀ। ਮਿਹਨਤ ਲੱਗਦੀ ਆ ਹਰ ਕੰਮ ਤੇ। ਰੋਜ਼ ਅਸੀਂ ਚੀਜ਼ਾਂ ਨੂੰ ਸਿੱਖਦੇ ਆ। ਅਸੀਂ ਉਹਦੇ ਕਰਕੇ ਹੁਣ ਸਿਕਿਉਰਿਟੀ ਵਧਾਈ ਆ, ਕਿੰਨਾ ਕੁ ਵਧਾਈ ਜਾਵਾਂਗੇ? ਕਈਆਂ ਲਈ ਉਹ ਫਿਰ ਜ਼ਿਆਦਾ ਔਖਾ ਹੋ ਜਾਂਦਾ।
ਪਰ ਕੀ ਕਰੀਏ, ਸਮੇਂ ਨਾਲ ਸਾਨੂੰ ਹਰ ਇੱਕ ਚੀਜ਼ ਨੂੰ ਸਟ੍ਰਿਕਟ ਹੋਣਾ ਪੈਂਦਾ। ਅਸੀਂ ਇੰਨੀ ਮਿਹਨਤ ਕਰਦੇ ਹਾਂ, ਕਾਹਦੇ ਲਈ ਕਰਦੇ ਹਾਂ? ਤੁਹਾਡੇ ਲਈ, ਤੁਹਾਡੇ ਫਿਊਚਰ ਲਈ। ਕੋਈ ਆ ਕੇ ਪਾਸਪੋਰਟ ਫੜਾਉਂਦਾ, ਉਹ ਪੰਦਰਾਂ ਸੌ ਦਾ ਪਾਸਪੋਰਟ ਨਹੀਂ ਹੁੰਦਾ, ਉਹ ਨਾਲ ਆਪਣਾ ਫਿਊਚਰ ਫੜਾ ਕੇ ਜਾਂਦਾ। ਇੰਨੀ ਇੱਜ਼ਤ ਕਰਦਾ, ਉਹ ਕਹਿੰਦਾ ਜੀ ਮੇਰਾ ਕੰਮ ਇੱਥੋਂ, ਉਹ ਕਿੰਨੀਆਂ ਉਮੀਦਾਂ ਲੈ ਕੇ ਆਉਂਦਾ। ਅਸੀਂ ਪਤਾ ਨਹੀਂ ਕਿੰਨੇ ਕਿੰਨੇ ਨੱਕ ਰਗੜਦੇ ਹਾਂ ਮਿਹਨਤ ਦੇ ਨਾਲ। ਹਰ ਗੁਰੂ ਘਰ ਜਾਈਦਾ, ਹਰ ਮੰਦਰ ਜਾਈਦਾ ਜਿੱਥੇ ਤੁਹਾਡਾ ਕੰਮ ਹੋ ਜਾਵੇ। ਨਾਲ ਮਿਹਨਤ ਕਰਦੇ ਹਾਂ, ਨਾਲ ਦਿਨ ਰਾਤ ਆਪਣੀ ਫੈਮਿਲੀ ਨੂੰ ਸੈਕਰੀਫਾਈਸ ਕਰਕੇ ਅਸੀਂ ਹਰ ਕੰਮ ਲਈ ਦਿੱਲੀ ਜਾਂਦੇ ਹਾਂ, ਟਰੈਵਲ ਕਰਦੇ ਹਾਂ, ਰਾਤ ਰਾਤ ਤੇ ਟਰੈਵਲ ਕਰਦੇ ਹਾਂ। ਟਰੈਵਲ ਜਦੋਂ ਕਈ ਵਾਰੀ ਨੀਂਦ ਵੀ ਆਉਂਦੀ ਹੁੰਦੀ ਹੈ, ਤੁਸੀਂ ਉਹ ਚੀਜ਼ਾਂ ਭੁੱਲ ਜਾਂਦੇ ਹੋ। ਇਕੱਲੇ ਪੈਸਾ ਨਹੀਂ ਸਾਰੀ ਚੀਜ਼ਾਂ ਹੁੰਦੀਆਂ, ਐਫਰਟਸ ਬਹੁਤ ਹੁੰਦੇ ਆ। ਤੁਹਾਡੇ ਲਈ ਸ਼ਾਇਦ ਇਹ Visa ਨਹੀਂ ਹੁੰਦਾ, ਤੁਹਾਨੂੰ ਕੋਈ ਹੋਰ ਸੋਚ ਆ ਗਈ, ਕਿਉਂਕਿ ਤੁਸੀਂ ਸਾਡੇ ਕੋਲ ਚਾਰ ਤੋਂ ਛੇ ਮਹੀਨੇ ਲਏ, ਪਰ ਛੇ ਮਹੀਨਿਆਂ ਦੇ ਵਿੱਚ ਕਿੰਨੀ ਵਾਰੀ ਤੁਹਾਡਾ ਦਿਮਾਗ ਚੇਂਜ ਹੁੰਦਾ। ਪਹਿਲਾਂ ਹੀ ਮਾਈਂਡ ਮੇਕਅਪ ਬਣਾ ਕੇ ਆਇਆ ਕਰੋ ਕਿ ਅਸੀਂ ਜਾਣਾ ਵਾ। ਹੁਣ ਇੱਕ ਬੱਚਾ ਇਹ ਆ, ਕਿੰਨਾ ਮੈਨੂੰ ਲੱਗਦਾ ਜਦੋਂ ਇੰਡੀਆ ਤੇ ਪਾਕਿਸਤਾਨ ਦੀ ਲੜਾਈ ਚੱਲ ਰਹੀ ਸੀ, ਉਹਦੇ ਵਿੱਚ ਇਹ ਘਰ 'ਚ ਡਰਿਆ ਹੋਇਆ ਸੀਗਾ, ਕਿਉਂਕਿ ਇਹਨਾਂ ਦਾ ਜਿਹੜਾ ਹੈਗਾ, ਇਹਦੀ ਰਿਵਿਊ ਵੀਡੀਓ ਤੁਹਾਡੇ ਸਾਹਮਣੇ ਕਰੂੰਗਾ, ਅਜਨਾਲੇ ਦਾ। ਤੇ ਇਹਨੇ ਦੇਖ ਰਿਹਾ ਸੀ ਉੱਪਰੋਂ ਜਿਹੜੀਆਂ ਲੜਾਈਆਂ ਚੱਲ ਰਹੀਆਂ, ਇੱਕ ਦੂਜੇ ਵੱਲ ਚੱਲ ਰਿਹਾ ਸੀ ਸਿਸਟਮ, ਉਹ ਦੇਖ ਰਿਹਾ ਸੀ। ਇਹਨੂੰ ਮੈਂ ਦੋ ਦਿਨ ਪਹਿਲਾਂ ਬੁਲਾਇਆ, ਉੱਥੇ ਇਹਦੀ ਫਾਈਲ ਸਬਮਿਟ ਕਰਾਈ, ਮੈਨੂੰ ਲੱਗਦਾ ਮਈ 'ਚ ਸਬਮਿਸ਼ਨ ਕਰਾਈ, ਆਪਾਂ Visa ਵੀ ਲੈ ਲਿਆ। ਇਹ ਚੀਜ਼ਾਂ ਹੁੰਦੀਆਂ। ਤੇਈ ਮਈ ਨੂੰ ਇਹਦੀ ਸਬਮਿਸ਼ਨ ਹੋਈ, ਇਹਦਾ Visa ਆ ਗਿਆ। ਬੰਦਾ ਭੱਜ ਕੇ ਆਇਆ ਕਿ ਬਾਈ ਜੀ ਮੈਂ ਇੰਨੇ ਦਿਨ ਆਹ ਤਰੀਕ ਨੂੰ ਆ ਗਿਆ ਤੇ ਮੇਰੇ ਕੋਲੇ ਉਸ ਦਿਨ ਪਾਸਪੋਰਟ ਨਹੀਂ ਸੀਗਾ। ਉਹ ਕਹਿੰਦਾ ਜੀ ਆਹ ਚੱਕੋ, ਮੈਨੂੰ ਭਰੋਸਾ। ਜਦੋਂ ਅਗਲੇ ਨੇ ਭਰੋਸਾ ਕਰਤਾ, ਮੇਰਾ ਦਸ ਗੁਣਾ ਡਿਊਟੀ ਵੱਧ ਗਈ। ਹੁਣ ਇੱਕ ਪਾਸੇ ਇਹ ਬੱਚਾ, ਇੱਕ ਪਾਸੇ ਇਹ ਬੱਚਾ, ਅਸੀਂ ਕਿਵੇਂ ਤੋਲੀਏ ਕਿਸੇ ਨੂੰ? ਹੈ ਤਾਂ ਇੱਕ ਇਨਸਾਨ ਹੀ ਹੈ। ਕਿਵੇਂ ਆਪਾਂ ਕਿਸੇ ਨੂੰ ਕਹਿ ਦੇਂਗੇ ਤੂੰ ਗਲਤ ਹੈ ਤੇ ਤੂੰ ਸਹੀ ਹੈ? ਤੁਸੀਂ ਸਾਡਾ ਸੋਸ਼ਲ ਮੀਡੀਆ ਦੇਖਿਆ, ਤੁਸੀਂ ਸਾਡੇ ਰਿਵਿਊ ਵੀਡੀਓ ਦੇਖਿਆ, ਤੁਸੀਂ ਸਾਡੇ ਆਫਿਸ ਆਏ, ਤੁਸੀਂ ਸਾਡਾ ਸਟਾਫ ਦੇਖਿਆ, ਅਸੀਂ ਦਿੱਲੀ ਤੱਕ ਤੁਹਾਡੇ ਨਾਲ ਗਏ, ਤੁਸੀਂ ਸਾਨੂੰ ਚੈੱਕ ਕਰ ਲਿਆ। ਅਸੀਂ ਤੁਹਾਨੂੰ ਕਿੱਥੋਂ ਚੈੱਕ ਕਰ ਲਿਆ? ਅਸੀਂ ਕਿਹੜੇ ਮਿਆਰ ਨਾਲ ਚੈੱਕ ਕਰਾਂਗੇ? ਸਾਨੂੰ ਤਾਂ ਐਗਰੀਮੈਂਟ, ਸਾਨੂੰ ਤਾਂ ਸਿਕਿਉਰਿਟੀਆਂ ਵਧਾਉਣੀਆਂ ਹੀ ਪੈਣਗੀਆਂ, ਐਦਾਂ ਹੀ ਚੈੱਕ ਹੋ ਸਕਦਾ। ਜੇ ਕਿਸੇ ਹੋਰ ਕੋਲ ਸੁਜੈਸ਼ਨ ਹੈਗਾ, ਉਹ ਸਾਨੂੰ ਕਮੈਂਟਾਂ 'ਚ ਦੇ ਦਿਓ, ਅਸੀਂ ਹੋਰ ਆਪਾਂ ਉਹ ਤੇ ਪੱਕੇ ਹੋ ਜਾਵਾਂਗੇ, ਕਿਉਂਕਿ ਕੰਮ ਕਰਨੋਂ ਅਸੀਂ ਨਹੀਂ ਰੁਕਣਾ, ਅਸੀਂ ਤਾਂ ਮਿਹਨਤ ਕਰਦੇ ਰਹਿਣਾ। ਇਹਨਾਂ ਚੀਜ਼ਾਂ ਦੀ ਪਰਵਾਹ ਅਸੀਂ ਨਹੀਂ ਕਰਦੇ। ਜਿਨ੍ਹਾਂ ਨੇ ਪਲਾਂਟ ਕੀਤਾ ਉਹਨਾਂ ਲਈ ਵੀ, ਜੇ ਉਹ ਆਪਣੀ ਉਹਦੀ ਗਲਤੀ ਆ ਤਾਂ ਉਹਦੇ ਲਈ ਵੀ ਮਾੜੀ ਗੱਲ ਆ। ਕਿਸੇ ਲਈ ਕੰਡੇ ਨਾ ਬੀਜੋ, ਕੱਲ੍ਹ ਨੂੰ ਤੁਹਾਨੂੰ ਚੁਗਣੇ ਪੈਣਗੇ। ਜਿਹੜੇ ਬੰਦੇ ਦੀ ਬਦਦੁਆ ਨਾ ਲੱਗਣੀ। ਈਵਨ ਨਾਲ ਇਹਨਾਂ ਦੇ ਵੀਜ਼ੇ ਲੱਗੇ, ਮੈਂ ਉਹਨਾਂ ਦੀ ਰਿਵਿਊ ਵੀਡੀਓ ਪਾਈ ਹੋਈ ਹੈ। ਗੁਰਸੇਵਕ, ਸੁਖਵਿੰਦਰ, ਸਤਨਾਮ, ਹੋਰ ਮੁੰਡੇ ਜਿਨ੍ਹਾਂ ਦੇ ਰਿਵਿਊ ਵੀਡੀਓ ਤੁਸੀਂ ਦੇਖ ਰਹੇ ਹੋ, ਇਹਦੇ ਨਾਲ ਹੀ ਸੀਗੇ, ਸਬਮਿਸ਼ਨ ਕਰਾਈ। ਉਹ ਮੁੰਡਿਆਂ ਨੇ ਉੱਥੇ ਜਾ ਕੇ ਵੀ ਇਹਨੂੰ ਕਾਲ ਕੀਤੀ ਕਿ ਬਈ ਤੈਨੂੰ ਕੋਈ ਪ੍ਰੋਬਲਮ ਆ, ਸਾਨੂੰ ਪਿਕਅਪ ਮਿਲ ਗਈ, ਅਕਮੋਡੇਸ਼ਨ ਮਿਲ ਗਈ, ਸਾਰਾ ਕੁਝ ਹੈ, ਜੇ ਤੈਨੂੰ ਕੋਈ ਪ੍ਰੋਬਲਮ ਆ ਸਾਡੇ ਨਾਲ ਡਿਸਕਸ ਕਰ ਲਾ। ਪਰ ਇਹ ਇਹਨੇ ਉਹਨਾਂ ਦੇ ਵਾਇਸ ਮੈਸੇਜ ਸੁਣ ਲਏ, ਪਰ ਇੱਕ ਵਾਰੀ ਵੀ ਉਹਨਾਂ ਦੀ ਕਾਲ ਨਹੀਂ ਚੱਕੀ। ਦਰਸ਼ਨ ਲੁਧਿਆਣੇ ਤੋਂ, ਇਹਦੇ ਨਾਲ ਹੀ ਸੀਗਾ ਮੁੰਡਾ।
ਉਹਦੀ ਰਿਵਿਊ ਵੀਡੀਓ ਵੀ ਦੇਖੀ, ਉਹਨੇ ਵੀ ਫੋਨ ਕੀਤੇ ਤੇ ਇਹਨੇ ਕੋਈ ਚੱਕਿਆ ਨਹੀਂ। ਮਰੇ ਤੇ ਮੁੱਕਰੇ ਦਾ ਕੀ ਹੱਲ ਕਰੀਏ? ਇਹਦਾ ਆਨਸਰ ਤੁਸੀਂ ਸਾਨੂੰ ਕਮੈਂਟ 'ਚ ਜ਼ਰੂਰ ਦੇਣਾ, ਤਾਂ ਕਿ ਅਸੀਂ ਅੱਗੇ ਤੋਂ ਹੋਰ ਸਿਆਣੇ ਹੋ ਜਾਈਏ। ਸ਼ਾਇਦ ਅਠਾਰਾਂ ਸਾਲ ਮੈਨੂੰ ਨਵੰਬਰ 'ਚ ਹੋ ਜਾਣੇ ਆ, ਸ਼ਾਇਦ ਅਸੀਂ ਹਜੇ ਵੀ ਸਿਆਣੇ ਨਹੀਂ ਹੋਏ, ਹਜੇ ਵੀ ਅਸੀਂ ਵਿਸ਼ਵਾਸ ਕਰ ਲੈਂਦੇ ਹਾਂ, ਹਜੇ ਵੀ ਅਸੀਂ ਤੁਹਾਡੇ ਨਾਲ ਤੁਰ ਪੈਂਦੇ ਹਾਂ, ਹਰ ਥਾਂ ਤੇ ਇਹ ਸੋਚ ਲੈਂਦੇ ਹਾਂ ਨਹੀਂ ਯਾਰ ਇਹਦੀ ਆਹ ਪ੍ਰੋਬਲਮ ਇਹਨੂੰ ਸੋਰਟ ਕਰਕੇ ਦੇਣੀ ਹੈ। ਮੇਰੇ ਕੋਲੇ ਆਲਰੇਡੀ ਪੁਰਤਗਾਲ 'ਚ ਗਏ ਮੁੰਡੇ ਨੂੰ ਢਾਈ ਸਾਲ ਹੋ ਗਏ। ਕੱਲ੍ਹ ਉਹ ਉਹਨੇ ਮੈਨੂੰ ਇੱਕ ਮਹੀਨਾ ਪਹਿਲਾਂ ਕਿਹਾ ਸੀ, ਕਹਿੰਦਾ ਭਾਜੀ ਜੇ ਕੋਈ ਹੋਰ ਕੰਮ ਹੋਇਆ ਮੈਨੂੰ ਜ਼ਰੂਰ ਦੱਸਿਓ। ਮੇਰੇ ਕੋਲ ਕੱਲ੍ਹ ਜੋਬ ਆਈ, ਮੈਂ ਨਾਲ ਹੀ ਨਾਲ ਉਹਨੂੰ ਫੋਨ ਕੀਤਾ ਵੀ ਆਹ ਜੋਬ ਆਈ ਹੈ ਤੂੰ ਕਰਨੀ ਆ? ਕਹਿੰਦਾ ਨਹੀਂ ਭਾਜੀ ਹੁਣ ਮੈਂ ਜਿੱਥੇ ਹੈਗਾ ਸੈੱਟ ਆ, ਜੇ ਕਿਤੇ ਹੋਰ ਲੋੜ ਹੋਈ ਤਾਂ ਤੁਹਾਨੂੰ ਜ਼ਰੂਰ ਦੱਸੂੰਗਾ। ਅਸੀਂ ਤਾਂ ਇੱਥੋਂ ਤੱਕ ਢਾਈ ਢਾਈ ਸਾਲ ਬਾਅਦ ਵੀ ਚੱਲਦੇ ਹਾਂ। ਇੱਕ ਮੁੰਡਾ ਗੁਰਜੰਟ ਆਲਰੇਡੀ Croatia 'ਚ ਆ, ਵੈਲਡਰ ਦੀ ਜੋਬ ਤੇ ਗਿਆ ਸੀ, ਮੈਨੂੰ ਲੱਗਦਾ ਢਾਈ ਸਾਲ ਪਹਿਲਾਂ ਉਹਦੀ ਵੀਡੀਓ ਪਾਈ ਸੀ। ਉਹ ਹਜੇ ਵੀ ਉੱਥੇ ਵਧੀਆ ਮੇਰੇ ਨਾਲ ਗੱਲ ਕਰਦਾ, ਉਸੇ ਥਾਂ ਤੇ ਕੰਮ ਕਰਦਾ। ਨਹੀਂ ਤਾਂ Croatia 'ਚ, Croatia ਵਰਗੀ ਕੰਟਰੀ ਦੋ ਦੋ ਤਿੰਨ ਤਿੰਨ ਮਹੀਨੇ ਕੰਮ ਲਾ ਕੇ ਕੰਪਨੀਆਂ 'ਚੋਂ ਕੱਢ ਦਿੰਦੇ ਆ, ਕਹਿੰਦੇ ਵੀ ਸਾਡਾ ਕੰਮ ਹੋ ਗਿਆ, ਤੁਸੀਂ ਜੋ ਮਰਜ਼ੀ ਕਰੋ, ਅਸੀਂ ਪੈਸੇ ਲੈਣੇ ਸੀ ਲੈ ਲਏ। ਪਰ ਨਹੀਂ, ਸੈਵਨ ਸੀਜ਼ ਆਪਣੀ ਸਰਵਿਸ ਕਰਕੇ ਜੇ ਕੋਈ ਜਾਂਦਾ ਤਾਂ ਆਪਣੀ ਮਰਜ਼ੀ ਕਰਕੇ ਜਾਂਦਾ। ਸੈਵਨ ਸੀਜ਼ ਕਦੇ ਵੀ ਉਹਨੂੰ ਨਹੀਂ ਕਰਦਾ, ਉਲਟਾ ਸਾਨੂੰ ਖਮਿਆਜੇ ਭੁਗਤਣੇ ਪੈਂਦੇ ਜਦੋਂ ਅਸੀਂ ਉਹਨਾਂ ਦੀ ਕੰਮ ਦੀ ਗਰੰਟੀਆਂ ਲੈ ਲੈਂਦੇ ਹਾਂ। ਜਦੋਂ ਫਿਰ ਭੱਜਦੇ ਆ, ਫਿਰ ਉਹਨਾਂ ਦੇ ਘਰੇ ਫੋਨ ਕਰਦੇ ਆ, ਫਿਰ ਉਹ ਕਹਿੰਦੇ ਜੀ ਸਾਡਾ ਮੁੰਡਾ ਕਿੱਥੇ ਤੁਸੀਂ ਦੱਸੋ। ਬਹਾਨਾ ਬੜਾ ਸੋਹਣਾ ਰੱਖਿਆ ਹੋਇਆ। ਐਦਾਂ ਨਹੀਂ ਹੁੰਦਾ, ਸਾਰੇ ਮਾਪਿਆਂ ਨੂੰ ਪਤਾ ਹੁੰਦਾ ਬੱਚੇ ਆ ਤੁਹਾਡੇ, ਤੁਹਾਡੇ ਹੱਥੋਂ ਹੀ ਨਿਕਲੇ ਆ, ਤੁਹਾਡੇ ਤੋਂ ਬਿਨਾਂ ਪੁੱਛੇ ਉਹ ਇੱਕ ਕਦਮ ਵੀ ਨਹੀਂ ਪੱਟਦੇ। ਤੁਸੀਂ ਸਾਨੂੰ ਹੀ ਬੁੱਧੂ ਬਣਾਉਣ ਲੱਗ ਜਾਂਦੇ ਨਾ। ਐਦਾਂ ਕਰਿਆ ਕਰੋ। ਕਈਆਂ ਲਈ ਫਿਰ ਕੱਲ੍ਹ ਨੂੰ ਜਿਹੜੇ ਚੰਗੇ ਵੀ ਹੁੰਦੇ ਆ ਨਾ, ਉਹਨਾਂ ਲਈ ਵੀ ਕੁਐਸਚਨ ਮਾਰਕ ਸ਼ੁਰੂ ਹੋ ਜਾਂਦਾ। ਜਿਹੜੇ ਇੱਥੇ ਆ ਕੇ ਕਹਿੰਦੇ ਆ ਜੀ ਤੁਸੀਂ ਕਰੋ, ਅਸੀਂ ਤਾਂ ਇੰਨੇ ਧੱਕੇ ਖਾ ਕੇ ਆਏ, ਇੰਨੇ ਪੈਸੇ ਖਰਾਬ ਕਰਕੇ ਆਏ ਆ, ਤੁਸੀਂ ਕਰੋ। ਫਿਰ ਅਸੀਂ ਉਹਨਾਂ ਤੇ ਵਿਸ਼ਵਾਸ ਕਿੱਦਾਂ ਕਰੀਏ? ਇਹਨਾਂ ਸਵਾਲਾਂ ਦੇ ਜਵਾਬ ਤੁਸੀਂ ਕਮੈਂਟਾਂ 'ਚ ਦੇਣੇ ਆ, ਕਿਉਂਕਿ ਜਿਨ੍ਹਾਂ ਤੇ ਬੀਤਦੀ ਹੈ ਨਾ, ਦੁੱਖ ਉਹਨੂੰ ਹੀ ਲੱਗਦਾ। ਅਸੀਂ ਇੱਥੇ ਆਉਂਦੇ ਆ, ਮਿਹਨਤ ਕਰਦੇ ਆ। ਫੋਰ ਐਗਜ਼ਾਮਪਲ ਦਸ ਬੰਦੇ ਕਰ ਲਏ, ਇੱਕ ਬੰਦੇ ਨੇ ਪੇਮੈਂਟ ਨਾ ਦਿੱਤੀ, ਦਸ ਦੇ ਦਸ ਬੰਦੇ ਫ੍ਰੀ ਹੋ ਜਾਂਦੇ ਆ। ਜਿੰਨੀ ਮਿਹਨਤ ਉਹਨਾਂ ਤੇ ਲੱਗੀ ਉਹ ਸਾਰੇ ਫ੍ਰੀ ਹੋ ਜਾਂਦੇ ਆ, ਪਰ ਸਰਵਿਸ ਤਾਂ ਅਸੀਂ ਦਸਾਂ ਨੂੰ ਦੇਣੀ ਹੈ ਨਾ, ਬਾਕੀ ਨੌ ਨੂੰ ਤਾਂ ਦੇਣੀ ਹੈ। ਕਿਉਂਕਿ ਅਸੀਂ ਆਪਣਾ ਜ਼ਿੰਮੇਵਾਰੀ ਸਮਝਦੇ ਹਾਂ, ਇਕੱਲਾ ਪੈਸਾ ਸਾਰਾ ਕੁਝ ਨਹੀਂ ਹੁੰਦਾ, ਜ਼ਿੰਮੇਵਾਰੀ ਬਹੁਤ ਵੱਡੀ ਚੀਜ਼ ਹੈ। ਕੋਈ ਐਵੇਂ ਨਹੀਂ ਆ ਕੇ ਤੁਹਾਨੂੰ ਸਰੈਂਡਰ ਕਰ ਦਿੰਦਾ। ਅਸੀਂ ਵੀ ਸੋਚ ਲੈਂਦੇ ਹਾਂ ਚਲੋ ਯਾਰ ਇਹ ਤਾਂ ਹੋ ਗਿਆ, ਅੱਗੇ ਕਮਾ ਲਾਂਗੇ, ਪਰ ਅੱਗਿਓਂ ਫਿਰ ਕੋਈ ਨਾ ਕੋਈ ਨਵਾਂ ਜਗਜੀਤ ਖੜਾ ਹੋ ਜਾਂਦਾ। ਉੱਥੇ ਅੰਬੈਸੀਆਂ ਦੇ ਬਾਹਰ ਖੜ ਕੇ ਜੋ ਸੈਵਨ ਸੀਜ਼ ਆਊਗਾ Visa ਜ਼ਰੂਰ ਪਾਊਗਾ, ਆਹੀ ਬੰਦਾ ਸੀ ਕਹਿਣ ਵਾਲਾ ਕਿ ਦਸ ਦਿਨ ਬਾਅਦ ਕੀ ਹੋ ਗਿਆ ਤੈਨੂੰ। ਮਿਹਨਤ ਕਰਦੇ ਆ, ਨਾਲ ਖਰਾਬ ਨਾ ਕਰਿਆ ਕਰੋ। ਬਾਕੀ ਸਾਨੂੰ ਅੱਗੇ ਤੋਂ ਵਧੀਆ ਕੰਮ ਕਰਨ ਲਈ ਜਾਂ ਹੋਰ ਸਿਕਿਉਰ ਹੋਣ ਲਈ ਤੁਸੀਂ ਸਾਨੂੰ ਕਮੈਂਟਾਂ 'ਚ ਆਪਣੇ ਸੁਝਾਅ ਜ਼ਰੂਰ ਦਿਓ। ਲਾਹਨਤਾਂ ਜ਼ਰੂਰ ਪਾਇਓ ਇਸ ਬੰਦੇ ਨੂੰ ਕਿ ਉਹਨੂੰ ਫੀਲ ਹੋਵੇ ਕਿ ਦੁੱਖ ਕੀ ਹੁੰਦਾ। ਲੋਕੀ ਇਸ ਵੀਜ਼ੇ ਲਈ ਤਰਸਦੇ ਆ, ਪਤਾ ਨਹੀਂ ਮੈਨੂੰ ਲੱਗਦਾ ਕਿੰਨੇ ਕੁ ਰੁਪਈਆ ਖਰਾਬ ਚੁ- ਕਰ ਚੁੱਕੇ ਆ। ਚੰਡੀਗੜ੍ਹ, ਚੰਡੀਗੜ੍ਹ ਮੋਹਾਲੀ ਕਿੰਨੇ ਪੈਸੇ ਖਰਾਬ ਕਰ ਚੁੱਕੇ ਆ।
ਅਸੀਂ ਜੇ ਕੋਈ ਸਹੀ ਕੰਮ ਕਰਦਾ, ਉਹਨੂੰ ਮੋਟੀਵੇਟ ਕਰੀਦਾ, ਉਹਨੂੰ ਸਪੋਰਟ ਕਰੀਦੀ ਹੈ। ਹਰ ਬੰਦਾ ਇੱਕੋ ਜਿਹਾ ਨਹੀਂ ਹੁੰਦਾ। ਜੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਤੇ ਪੰਜੇ ਬੰਦੇ ਇੱਕੋ ਜਿਹੇ ਨਹੀਂ। ਤੁਹਾਡੇ ਕਰਕੇ ਮੈਂ ਬਾਕੀ ਕਲਾਇੰਟਾਂ ਨੂੰ ਜੱਜ ਨਹੀਂ ਕਰੂੰਗਾ ਤੇ ਤੁਹਾਨੂੰ ਵੀ ਇਹੀ ਗੱਲ ਕਹਿਣਾ ਕਿ ਤੁਸੀਂ ਵੀ ਬਾਕੀ ਏਜੰਟਾਂ ਕਰਕੇ ਕਿਸੇ ਵਧੀਆ ਬੰਦੇ ਨੂੰ ਜੱਜ ਨਾ ਕਰਿਆ ਕਰੋ। ਜਦੋਂ ਸਾਡਾ ਕੋਈ ਸਾਰਾ ਕੁਝ ਹੀ ਸੋਸ਼ਲ ਮੀਡੀਆ ਤੇ ਪਿਆ, ਤੁਹਾਨੂੰ ਕੀ ਲੱਗਦਾ ਇਹ ਆਈਡੀਆਂ ਵਾਪਸ ਲੈਣ ਲਈ ਸਾਡੀ ਕਿੰਨੀ ਮਿਹਨਤ ਲੱਗੀ ਹੋਊਗੀ? ਕਿ ਕਿਉਂ ਮੈਂ ਨਵੀਆਂ ਆਈਡੀਆਂ ਤੇ ਨਵੀਂ ਲੋਕੀ ਜਿਵੇਂ ਐਡ ਲਾਉਂਦੇ ਉਵੇਂ ਲਾ ਕੇ ਆਪਣਾ ਚਲਾ ਸਕਦਾ ਸੀ, ਪਰ ਮੇਰੀ ਇੱਕ ਇੱਕ ਚੀਜ਼ ਗਰਾਊਂਡ ਤੋਂ ਉੱਠੀ ਹੋਈ ਆ, ਮੇਰੀ ਹਰ ਇੱਕ ਚੀਜ਼ ਉੱਤੇ ਪਈ ਆ, ਡੇ ਬਾਈ ਡੇ ਪਈ ਆ। ਮੇਰੀ ਕਿੰਨੀ ਮਿਹਨਤ ਲੱਗੀ ਹੋਈ ਆ ਉਹਦੇ ਪਿੱਛੇ। ਮੈਂ ਪਤਾ ਨਹੀਂ ਮੈਟਾ ਵਾਲਿਆਂ ਨਾਲ ਕਿੰਨੀ ਕੁ ਵਾਰੀ ਗੱਲਬਾਤ ਕੀਤੀ ਹੋਣੀ ਕਿ ਮੈਂ ਸਹੀ ਆ, ਹਰ ਇੱਕ ਚੀਜ਼ ਆ। ਜਿਹੜਾ ਗਲਤ ਬੰਦਾ ਉਹ ਤਾਂ ਤੁਹਾਡੇ ਦੋ ਮਿੰਟ 'ਚ ਖਰਾਬ ਕਰਕੇ ਕਰ ਪਰੇ ਜਾਂਦਾ। ਖਰਾਬ ਕਰਨਾ ਸੌਖਾ, ਸਹੀ ਕਰਨਾ ਬਹੁਤ ਔਖਾ। ਅਸੀਂ ਆਪਣੀ ਇੱਜ਼ਤ ਲਈ ਉਹ ਸਾਰਾ ਲੈ ਕੇ ਆਏ, ਕਿਉਂਕਿ ਲੋਕੀ ਗੂਗਲ ਰਿਵਿਊ ਪਾਉਣ ਲੱਗੇ ਸੀ, ਇਹਨਾਂ ਨੇ ਆਈਡੀਆ ਬੰਦ ਕਰਤੀਆਂ ਜੀ, ਪਤਾ ਨਹੀਂ ਕੀ ਹੋ ਗਿਆ ਜੀ, ਕਰਤੀਆਂ ਜਾਂ ਹੋ ਗਈਆਂ ਜੀ। ਮਤਲਬ ਲੋਕਾਂ ਦੇ ਸਵਾਲ ਨਹੀਂ ਬੰਦ ਹੁੰਦੇ, ਕਹਿੰਦੇ ਹੁੰਦੇ ਨਾ ਵੀ ਮੂੰਹ ਨਹੀਂ ਬੰਦ ਹੁੰਦੇ, ਗੱਲਾਂ ਲੋਕੀ ਕਰਦੇ ਰਹਿੰਦੇ ਆ। ਹੁਣ ਉਹ ਬੰਦੇ ਕਿੱਥੇ ਨੇ? ਉਹ ਆਪਣੇ ਰਿਵਿਊ ਡਿਲੀਟ ਕਰਨਗੇ? ਨਹੀਂ ਕਰਦੇ। ਮੁੜ ਕੇ ਕਹਿੰਦਾ ਅਸੀਂ ਕੀ ਲੈਣਾ। ਕਿਸੇ ਬਾਰੇ ਗਲਤ ਬੋਲਣਾ ਬਹੁਤ ਸੌਖਾ, ਸਹੀ ਉਹਨੂੰ ਜੱਜ ਕਰਨਾ। ਕਈ ਬੰਦੇ ਸਾਨੂੰ ਟੈਂਪਰੇਰੀ ਸਾਡੇ ਨਾਲ ਜੁੜੇ ਹੁੰਦੇ ਆ, ਉਹ ਊਂ ਤੋਂ ਤਾਂ ਕਹਿੰਦੇ ਜੀ ਅਸੀਂ ਸਰੈਂਡਰ ਕਰਤਾ, ਵਿੱਚੋਂ ਸਿਰਫ ਮਤਲਬ ਹੀ ਹੁੰਦੇ ਨੇ। ਉਹ ਸਾਨੂੰ ਜੱਜ ਕਰਦੇ ਆ ਆਈਡੀਆਂ ਤੋਂ। ਤੁਹਾਨੂੰ YouTube ਤੇ ਐਡ ਕੀਤਾ ਹੋਇਆ, Instagram ਤੇ ਕੀਤਾ ਹੋਇਆ, WhatsApp ਤੇ ਕੀਤਾ ਹੋਇਆ, Snapchat ਤੇ ਕੀਤਾ, ਹਰ ਆਈਡੀ ਸਾਡੀ ਮੈਂਸ਼ਨਡ ਹੈ। ਤੁਸੀਂ ਇੱਕ ਸਿਸਟਮ ਨੂੰ ਦੇਖ ਕੇ ਤੁਸੀਂ ਕਹਿੰਦੇ ਨਹੀਂ ਜੀ, ਐਦਾਂ ਨਾ ਕਰਿਆ ਕਰੋ। ਬਹੁਤ ਮਿਹਨਤ ਲੱਗਦੀ ਹੈ, ਸਾਡੇ ਪਤਾ ਨਹੀਂ ਕਿੰਨੇ ਐਫਰਟਸ ਲੱਗੇ ਹੁੰਦੇ ਆ ਤੁਹਾਡੇ ਕੰਮ ਨੂੰ। ਅਸੀਂ ਸੋਸ਼ਲ ਮੀਡੀਆ ਨੂੰ ਮੇਨਟੇਨ ਕਰਨਾ, ਆਫਿਸ ਕਲਾਇੰਟ ਨੂੰ ਮੇਨਟੇਨ ਕਰਨਾ, ਕਾਲਸ ਇੰਨੀਆਂ ਹੁੰਦੀਆਂ ਮੇਨਟੇਨ ਨਹੀਂ ਹੋ ਪਾ ਰਹੀਆਂ, ਕਿਉਂਕਿ ਅਸੀਂ ਮਾੜੇ ਬੰਦੇ ਨੂੰ ਫੋਨ ਨਹੀਂ ਫੜਾ ਸਕਦੇ। ਜਿਹੜਾ ਤੁਹਾਡੇ ਕੁਐਸਚਨ ਨਾ ਹੱਲ ਕਰੂ, ਉਹ ਫੋਨ ਚੱਕ ਕੇ ਕੀ ਕਰੂ? ਤੇ ਤਿੰਨ ਚਾਰ ਬੰਦੇ ਉਹ ਦਿਨ ਦੇ ਵਿੱਚ ਤਿੰਨ ਸੌ ਚਾਰ ਸੌ ਫੋਨ ਹੀ ਚੱਕ ਸਕਦੇ ਆ, ਪੰਦਰਾਂ ਸੌ ਦੋ ਹਜ਼ਾਰ ਨਹੀਂ ਚੱਕ ਸਕਦੇ। ਬਾਹਰੋਂ ਲੋਕੀ ਬਹੁਤ ਫੋਨ ਕਰਦੇ ਆ। ਠੀਕ ਹੈ, ਜਦੋਂ ਤੁਸੀਂ ਅਪਲਾਈ ਕਰਨਾ ਜਾਣਾ ਉਦੋਂ ਸਾਡੇ ਨਾਲ ਗੱਲ ਕਰੋ। ਬਾਹਰ ਬੈਠ ਕੇ ਕਾਲ ਕਰਕੇ WhatsApp ਤੇ ਸਾਡੇ ਕੋਲ ਕੋਈ ਟੀਮ ਨਹੀਂ ਹੈਗੀ। WhatsApp ਤੇ ਸਿਰਫ ਸਾਨੂੰ ਮੈਸੇਜ ਛੱਡਿਆ ਕਰੋ, ਉਹਦਾ ਰਿਪਲਾਈ ਆ ਜਾਊਗਾ। WhatsApp ਤੇ ਕਾਲ ਤੋਂ ਗੁਰੇਜ਼ ਕਰਿਆ ਕਰੋ। ਜਿਹੜੇ ਆਲਰੇਡੀ ਅਪਲਾਈਡ ਆ ਉਹੀ WhatsApp ਤੇ ਕਾਲ ਕਰਦੇ ਆ, ਜਿਹੜੇ ਸੇਵ ਨੰਬਰ ਹੁੰਦੇ ਆ ਅਸੀਂ ਉਹੀ ਚੱਕਦੇ। ਹਰ ਇੱਕ ਕਲਾਇੰਟ ਲਈ ਇੱਕੋ ਹੀ ਬੇਨਤੀ ਆ, ਜੇ ਤੁਸੀਂ ਆਪਣਾ ਮਨ ਬਣਾ ਲਿਆ, ਸਬਰ ਕਰ ਲਓਗੇ, ਜੇ ਤੁਹਾਨੂੰ ਤੁਸੀਂ ਜਾਣਾ ਵਾ ਤਾਂ ਹੀ ਸੈਵਨ ਸੀਜ਼ ਆਇਓ, ਨਹੀਂ ਤਾਂ ਨਾ ਆਇਓ, ਕਿਉਂਕਿ ਸਾਡੇ ਐਫਰਟਸ ਖਰਾਬ ਨਾ ਹੋਣ। ਮੈਂ ਮਿਹਨਤ ਸਾਰਿਆਂ ਲਈ ਬਹੁਤ ਜ਼ੋਰ ਨਾਲ ਲਾਉਣਾ ਕਿ ਵੀ ਤੁਹਾਡਾ ਫਿਊਚਰ ਬਣ ਜੇ, ਪਰ ਤੁਹਾਡੇ ਕਰਕੇ ਕਿਸੇ ਫਿਊਚਰ ਖਰਾਬ ਹੋਵੇ ਮੈਂ ਨਹੀਂ ਚਾਹੁੰਦਾ। ਮੈਂ ਸਾਰਿਆਂ ਨੂੰ ਇਹ ਅਰਦਾਸ ਕਰਦਾ, ਬੇਨਤੀ ਕਰਦਾ ਕਿ ਇਹੋ ਜਿਹੇ ਬੰਦਿਆਂ ਨੂੰ ਨਾ ਥੋੜੀ ਲਾਹਨਤਾਂ ਪਾ ਦਿਆ ਕਰੋ, ਕਿਉਂਕਿ ਇਹ ਬੰਦੇ ਦੂਜਿਆਂ ਲਈ ਕੰਡੇ ਵਿਛਾ ਦਿੰਦੇ। ਆਪਣੇ ਸੁਝਾਅ ਜ਼ਰੂਰ ਕਮੈਂਟ 'ਚ ਦਿਓ। ਧੰਨਵਾਦ। ਮੈਂ Preet Sekhon, seven seas immigration.